ਅੱਜ ਤੇ ਨਾ ਬਾਹਰ ਇੰਨਾ ਵਧੀਆ ਮੌਸਮ ਆ ਨਾ, ਜੀ ਕਰਨ ਡਿਆ ਪਕੌੜੇ ਬਣਾਵਾਂ, ਪਰ ਕੱਲੀ ਨੂੰ ਉਹ ਗੱਲ ਵੀ ਸਵਾਦ ਹੀ ਨਹੀਂ ਆਉਣਾ ਪਕੌੜੇ ਖਾਣ ਦਾ ਵੀ। ਚੱਲ ਪਹਿਲਾਂ ਸਬਜ਼ੀ ਬਣਾ ਲੈਂਦੀ ਆ, ਇਹ ਆਉਂਦੇ ਆ ਨਾ ਪੈਲੀਆਂ ਚੋਂ ਤੇ ਫੇਰ ਪੁੱਛਣੀ ਆ ਤੇ ਫਿਰ ਬਣਾ ਲਾਂਗੀ।
ਇੱਕ ਤਾਂ ਨਾ ਹਵਾ ਹੀ ਬੜੀ ਵਗਣ ਡੈ ਪਈ ਆ ਤੇ ਮੀਂਹ ਪੈ ਗਿਆ ਨਾ ਏਦਾਂ ਤੇ ਮੌਸਮ ਠੰਡਾ ਹੀ ਹੋ ਗਿਆ ਵਾ। ਪਰ ਅੰਤਰਾ ਨਾ ਆਹ ਖਬਰਾਂ ਵੇਖਣ ਡੇ ਆ ਨਾ, ਮੀਂਹ ਤੇ ਪੈ ਗਿਆ, ਚਲੋ ਗਰਮੀ ਤੋਂ ਰਾਹਤ ਮਿਲ ਗਈ ਆ, ਪਰ ਜਿਹੜੇ ਖਬਰਾਂ ਵੇਖਣ ਡੇ ਆ ਕਿੱਦਾਂ ਪਾਣੀ ਪਾਣੀ ਹੋ ਗਿਆ। ਅੰਤਰਾ ਹਰ ਸਾਲ ਵੇਖ ਲੈ ਇਸ ਤਰ੍ਹਾਂ ਹੀ ਹੁੰਦੀ ਆ, ਕਦੇ ਕਿਤੇ ਪਾਣੀ ਛੱਡਤਾ, ਕਦੇ ਕਿਤੇ ਪਾਣੀ ਛੱਡਤਾ, ਕਿੰਨੀ ਟੈਨਸ਼ਨ ਹੋ ਜਾਂਦੀ ਆ ਅੰਤਰੀ। ਮੀਂਹ ਵੀ ਜ਼ਰੂਰੀ ਆ, ਪਰ ਆਹ ਵੀ ਚੀਜ਼ਾਂ ਤੋਂ ਡਰ ਲੱਗਦਾ। ਠੰਡੀ ਹਵਾ ਵਗਣ ਡਈ ਆ। ਕੱਪੜੇ ਨਾ ਏਦਾਂ ਕਰਦੀ ਆ, ਧੋ ਕੇ ਨਾ ਹੰਘਾਲ ਕੇ ਕੱਪੜੇ ਸਾਰੇ ਤੇ ਕੋਠੇ ਤੇ ਸੁੱਕਣੇ ਪਾ ਆਉਂਦੀ। ਉੱਤੇ ਜੇ ਮੈਂ ਮਸ਼ੀਨ ਵੀ ਲਾ ਲੈਂਦੀ ਨਾ ਤੇ ਤਾਂ ਵੀ ਚੰਗਾ ਸੀ, ਸੁੱਕ ਜਾਣੇ ਆ। ਪਰ ਮੇਰੇ ਹਿਸਾਬ ਨਾਲ ਬੱਤੀ ਨਹੀਂ ਆਉਣ ਡਈ, ਇਨਵੇਟਰ ਅੱਗੇ ਟੂੰ ਟੂੰ ਕਰਨ ਡਿਆ ਸੀ, ਬੱਤੀ ਨਹੀਂ ਆਉਣ ਡਈ। ਜੇ ਬੱਤੀ ਆਉਣ ਡਈ ਹੁੰਦੀ ਨਾ ਤੇ ਹੁਣ ਤੇ ਭਾਵੇਂ ਕੱਪੜੇ ਮਸ਼ੀਨ 'ਚ ਵੀ ਹੰਘਾਲ ਲੈਂਦੀ, ਦੀਦੀ ਨੇ ਕੁੱਖ ਨਹੀਂ ਕਹਿਣਾ। ਉੱਦਾਂ ਨਾ ਦੀਦੀ ਦਾ ਕਿੰਨਾ ਫਰਕ ਪੈ ਗਿਆ ਵਾ, ਨਹੀਂ ਤਾਂ ਅੱਗੇ ਕੋਈ ਵੀ ਨਿੱਕਾ ਜਿਹਾ ਵੀ ਕੰਮ ਕਰਨਾ ਨਾ, ਕੋਈ ਚੀਜ਼ ਛੇੜਨੀ, ਦੀਦੀ ਨੇ ਕਹਿਣਾ ਬਿੱਲ ਆਉਣਾ ਵਾ, ਉਹ ਆ ਜੇ ਆ। ਹੁਣ ਤਾਂ ਕੋਈ ਪਰਵਾਹ ਹੀ ਨਹੀਂ ਹੈਗੀ। ਹੁਣ ਤੇ ਭਾਵੇਂ ਮਸ਼ੀਨ ਚਲਾਵਾਂ ਤੇ ਭਾਵੇਂ ਜਿੱਦਾਂ ਮਰਜ਼ੀ। ਹੁਣ ਤੇ ਦੀਦੀ ਵੇਲਾ ਇਹ ਵੀ ਕਹੀ ਜਾਂਦੀ ਕਿ ਏਸੀ ਥੱਲੇ ਆਣ ਕੇ ਸੌਂ ਜਾਇਆ ਕਰੋ, ਜਿੱਦਾਂ ਮਰਜ਼ੀ ਪਿਆ ਰਿਹਾ ਕਰੋ। ਮਤਲਬ ਬੰਦੇ ਦਾ ਆਟੋਮੈਟਿਕ ਫਰਕ ਪੈ ਹੀ ਜਾਂਦਾ ਵਾ ਨਾ। ਜਿੱਦਾਂ ਦੀ ਦੀਦੀ ਬੋਲਦੀ ਸੀ, ਜੇ ਉਸ ਤਰ੍ਹਾਂ ਹੀ ਮੈਂ ਬੋਲਦੀ ਤੇ ਕਿੰਨਾ ਬੰਦਾ ਬੁਰਾ ਲੱਗਦਾ ਵਾ, ਹਰ ਇੱਕ ਗੱਲ ਦੇ ਵਿੱਚ ਜਵਾਬ ਦਿੰਦਾ। ਤੇ ਦੀਦੀ ਨੂੰ ਆਟੋਮੈਟਿਕ ਹੀ ਪਤਾ ਲੱਗ ਗਿਆ ਵਾ ਕਿ ਵੇਲਾ ਇਹ ਨਹੀਂ ਮੇਰੇ ਨਾਲ ਲੜਦੀ ਤੇ ਮੈਂ ਕੋ ਲੜਨਾ ਇਹਦੇ ਨਾਲ। ਆਪਣੇ ਆਪ ਹੀ ਸਾਰਾ ਕੁਛ ਠੀਕ ਹੋ ਗਿਆ ਵਾ ਨਾ। ਜੇ ਦੋਵੇਂ ਧਰ ਇੱਕੋ ਜਿਹੇ ਹੋ ਜਾਣ ਤਾਂ ਫਿਰ ਤੇ ਬਹੁਤ ਔਖਾ ਹੋ ਜਾਂਦਾ। ਨਿਆਣੇ ਨਾ ਕੱਪੜੇ ਹੀ ਬੜੇ ਗੰਦੇ ਕਰਦੇ ਆ ਇਹਦੇ ਨਾਲ ਨਾਲ ਧੋਤੇ ਹੁਣ ਕੱਪੜੇ ਤੇ ਫੇਰ ਹੀ ਵਾਰਾ ਖਾਂਦੇ ਆ। ਏਦਾਂ ਕਰਦੀ ਆ, ਕੋਠੇ ਤੇ ਸੁੱਕਣੇ ਪਾ ਆਉਂਦੀ ਆ। ਜੇ ਮੈਂ ਇੱਥੇ ਕੱਪੜੇ ਸੁੱਕਣੇ ਪਾਏ ਨਾ ਤੇ ਫੇਰ ਉਹੀ ਪੰਗਾ ਹੋਣਾ ਵਾ। ਕੋਠੇ ਤੇ ਇਹ ਆ ਕਿ ਕੋਠੇ ਤੇ ਹਵਾ ਤੇ ਸਵਾਰ ਨਾ ਆਊਗੀ, ਇੰਨਾ ਫਰਕ ਹੋ ਜਾਣਾ ਇਹਦਾ। ਕੋਠੇ ਤੇ ਚੜ੍ਹਨਾ ਕਿਹੜਾ ਸੌਖਾ ਵਾ, ਪਰ ਇਹ ਆ ਕਿ ਚੱਲ ਹਵਾ ਫਿਰ ਜੂਗੀ ਕੱਪੜਿਆਂ ਨੂੰ। ਹੇਠਾਂ ਤੇ ਹਵਾ ਵੀ ਨਹੀਂ ਇੰਨੀ ਫਿਰਦੀ ਤੇ ਹਾਏ ਨੀ ਭਾਵੇਂ ਡਿੱਗ ਕੇ ਸੱਟ ਲਵਾ ਲਿਆ ਅੱਜ ਪੰਮ ਤੋਂ। ਹਾਏ ਕਿੰਨੀ ਠੰਡੀ ਹਵਾ ਵਗਣ ਡਈ ਆ, ਕਿੰਨਾ ਵਧੀਆ ਲੱਗਣ ਡਿਆ ਕੋਠੇ ਤੇ। ਜਦੋਂ ਮੀਂਹ ਪੈਂਦਾ ਨਾ ਉਦੋਂ ਤਾਂ ਕਿਤੇ ਜਾਨ ਪੈ ਜਾਂਦੀ ਆ, ਤੇ ਜਦੋਂ ਅੰਤਰੀ ਧੁੱਪ ਹੋ ਜਾਂਦੀ ਫਿਰ ਤਾਂ ਕਿਤੇ ਜਾਨ ਹੀ ਨਿਕਲ ਜਾਂਦੀ ਆ। ਹਾਂ ਇਹ ਕੋਠੇ ਤੇ ਪਾਣੀ ਬੜਾ ਖਲੋਤਾ ਵਾ ਤੇ ਬਹੁਤ ਬੁਰਾ ਹਾਲ ਹੋਇਆ ਕੋਠੇ ਦਾ। ਤੇ ਏਦਾਂ ਕਰਦੀ ਆ, ਪਹਿਲਾਂ ਕੱਪੜੇ ਸੁੱਕਣੇ ਪਾਉਂਦੀ ਆ ਇੱਥੇ ਤੇ ਫਿਰ ਬਾਅਦ ਛੱਤ ਸਾਰੀ ਸਾਫ਼ ਕਰਦੀ ਆ। ਕਿਤੇ ਪਾਣੀ ਪਾਣੀ ਹੋ ਗਿਆ ਵੇਖ, ਏਸੀ ਦੇ ਲਾਗੇ ਪੱਖੇ ਤੇ ਕਿੰਨਾ ਪਾਣੀ ਹੋਇਆ ਵਾ। ਦੀਦੀ ਨੂੰ ਕਹਿੰਦੀ ਆ ਕਿ ਦੀਦੀ ਬੜਾ ਬੁਰਾ ਹਾਲ ਵਾ ਛੱਤ ਦਾ ਤੇ।
ਚੱਲ ਕੋਈ ਨਹੀਂ, ਪਹਿਲਾਂ ਕੱਪੜੇ ਸੁੱਕਣੇ ਪਾ ਮਨਾ, ਇਹਦੇ ਉੱਤੇ ਵੱਟੇ ਵੁੱਟੇ ਰੱਖ ਦੂੰ, ਛੇਤੀ ਸੁੱਕ ਜਾਣਗੇ, ਨਹੀਂ ਤਾਂ ਬਹੁਤ ਔਖਾ ਹੋ ਜਾਣਾ। ਇੱਕ ਤਾਂ ਨਾ ਹਵਾ ਦੇ ਵਿੱਚ ਲੀੜਾ ਹੀ ਨਹੀਂ ਖਲੋਂਦਾ ਤੇ ਕਰਨਾ ਕੀ ਹੈ ਬੰਦੇ ਨੇ।
ਲੈ ਆ ਹੀ ਗਏ ਆ ਤੁਸੀਂ ਵੀ, ਹੈਂ? ਬੜੀ ਲੰਮੀ ਉਮਰ ਆ ਤੁਹਾਡੀ, ਹੁਣੇ ਯਾਦ ਕਰਨ ਡਈ ਸੀ ਮੈਂ।
ਉਹ ਲੰਮੀ ਉਮਰ ਤਾਂ ਠੀਕ ਆ, ਨਾਲੇ ਮੇਰੀ ਗੱਲ ਸੁਣ, ਆ ਸੁੱਕੀਆਂ ਸਬਜ਼ੀਆਂ ਖਾ ਖਾ ਕੇ ਨਾ ਮੇਰਾ ਤੇ ਮਨ ਹੀ ਅੱਕ ਗਿਆ ਵਾ।
ਹਾਂਜੀ।
ਕੋਈ ਉਹ ਚੰਗੀ ਸਬਜ਼ੀ ਬਣਾ ਕੋਈ।
ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਤੁਹਾਨੂੰ ਪਤਾ ਕਿੱਦਾਂ ਲੱਗ ਗਿਆ ਵੀ ਮੈਂ ਸੁੱਕੀ ਸਬਜ਼ੀ ਬਣਾਉਣ ਲੱਗੀ ਆ? ਤੁਸੀਂ ਉਦਾਂ ਹੀ ਗੈਸ ਕਰ ਲਿਆ?
ਉਹ ਰੋਜ਼ ਤੇ ਬਣਦੀ ਆ।
ਰੋਜ਼ ਬਣਨ ਡਈ ਆ, ਪਰ ਅੱਜ ਨਹੀਂ ਬਣਨੀ ਹੈਗੀ। ਮੈਂ ਮਟਰ ਪਨੀਰ ਬਣਾਉਣ ਲੱਗੀ ਆ। ਮੈਨੂੰ ਆਪ ਹੋਰ ਤਰ੍ਹਾਂ ਹੋਣ ਡਿਆ ਵਾ, ਅੰਤਰੀਆਂ ਸੁੱਕੀਆਂ ਸਬਜ਼ੀਆਂ ਖਾ ਖਾ ਕੇ ਤੇ ਅੱਕ ਹੀ ਗਏ ਆ।
ਸ਼ੁਕਰ ਆ, ਸ਼ੁਕਰ ਆ ਰੱਬਾ, ਮਟਰ ਪਨੀਰ ਬਣਨ ਲੱਗਾ ਵਾ। ਚੱਲ ਵਧੀਆ।
ਕਿੱਡੇ ਖੁਸ਼ ਹੋ ਗਏ ਆ। ਤੇ ਮੇਰੀ ਗੱਲ ਸੁਣੋ, ਉਹ ਤੇ ਗੱਲ ਠੀਕ ਆ, ਤੇ ਪਰ ਤੁਸੀਂ ਆ ਚਿੱਟੀ ਪੈਂਟ ਕਮੀਜ਼ ਪਾ ਕੇ ਕਿੱਥੇ ਬਾਊ ਸ਼ਾਊ ਬਣ ਕੇ ਤੁਰੇ ਫਿਰਦੇ ਆ?
ਨਾਲੇ ਹਾਂ ਹਾਂ।
ਪੈਲੀਆਂ ਦੇ ਵਿੱਚ ਲੋਕੀ ਹਾਂ ਕੱਪੜੇ ਪਾ ਕੇ ਜਾਂਦੇ ਆ? ਹੱਦ ਹੀ ਹੋ ਗਈ ਆ।
ਲੈ
ਆ ਸਾਫ਼ ਵੀ ਨਹੀਂ ਹੁੰਦੇ ਹੈਗੇ, ਮੁੜ ਕੇ ਦਾਗ ਪੈ ਜਾਂਦੇ ਇਹਨਾਂ ਤੇ।
ਮੇਰੀ ਗੱਲ ਸੁਣ, ਉਹ ਚਿੱਟੇ ਕੱਪੜੇ ਹੁਣ ਨਹੀਂ ਪਾਉਣੇ ਤੇ ਪਾਉਣੇ ਕਦੋਂ ਆ? ਉਹ ਅੱਗੇ ਆਪਣੀ ਦੋ ਕਿੱਲੇ ਜ਼ਮੀਨ ਸੀ ਨਾ, ਹੁਣ ਆਪਣੀ ਚਾਰ ਕਿੱਲੇ ਹੋ ਗਈ ਸੁੱਖ ਨਾਲ। ਮੈਂ ਜਾਈਦਾ ਨਾ ਬਾਹਰ ਵਾ ਮੰਮੀ ਦੀ ਫੇਰਾ ਮਾਰਨ, ਹੁਣ ਮਜ਼ਾ ਆਉਂਦਾ ਵੇਖਣ ਦਾ ਵੀ ਵਾਕਈ ਹੁਣ ਪੈਲੀ ਆਪਣੀ ਹੋਈ ਆ। ਅੱਗੇ ਦੋ ਕਿੱਲੇ ਵੇਖ ਕੇ, ਦੋ ਦੂਜੇ ਦੇ ਵੇਖ ਕੇ, ਪੰਮ ਦੇ ਵੇਖ ਕੇ ਤੇ ਮਨ ਸੜਾ ਭੁੱਜਦਾ ਰਹਿੰਦਾ ਸੀ। ਕੰਮ ਕਰਨ ਨੂੰ ਜੀ ਨਹੀਂ ਕਰਦਾ ਮਾਸਾ ਵੀ। ਹੁਣ ਵੇਖ ਕੇ ਬੰਨੇ ਤੇ ਮਜ਼ਾ ਆਉਂਦਾ ਵਾਕਈ ਵੀ ਆਹ ਪੈਲੀ ਜਿਹੜੀ ਨਾ, ਹੁਣ ਮਜ਼ਾ ਆਇਆ ਜੀ।
ਤੇ ਪੈਲੀ ਤੇ ਆਪਣੀ ਹੋ ਗਈ ਆ, ਗੱਲ ਠੀਕ ਆ, ਪਰ ਫਿਰ ਵੀ ਕੰਮ ਤੇ ਤੁਸੀਂ ਆਪ ਹੀ ਕਰਨਾ ਨਾ।
ਹਾਂ।
ਪਰ ਹਾਂ ਕੱਪੜੇ ਪਾ ਕੇ ਥੋੜਾ ਕੰਮ ਕਰਨਾ ਵਾ, ਕੰਮ ਤੇ ਫਿਰ ਵੀ ਉਹ ਦੂਜੇ ਕੱਪੜਿਆਂ 'ਚ ਹੀ ਕਰਿਆ ਕਰੋ ਜਾ ਕੇ।
ਉਹ ਗੱਲਾਂ ਗਈਆਂ ਹਨ ਪੁਰਾ- ਪੁਰਾਣੀਆਂ ਤੇਰੀਆਂ।
ਇਹੋ ਜਿਹੇ
ਹੁਣ ਮੈਂ ਰੱਖ ਲਿਆ ਬੰਦਾ, ਦਸ ਹਜ਼ਾਰ ਰੁਪਇਆ ਦੇਣਾ ਉਹਨੂੰ, ਬੰਬੀ ਤੇ ਖਲੋ ਕੇ ਵੇਖਣਾ ਬਸ ਮੈਂ।
ਲੈ
ਇੰਨਾ ਕੰਮ ਹੋਇਆ ਕਰਨੀ ਹੁਣ।
ਨਹੀਂ, ਆਹ ਤੁਸੀਂ ਚੰਗਾ ਖਰਚਾ ਵਧਾਉਣ ਡੇ ਆ। ਉਹੀ ਦਸ ਹਜ਼ਾਰ ਜਿਹੜਾ ਬੰਦੇ ਨੂੰ ਦੇਣਾ ਵਾ, ਉਹ ਆਪਣੀ ਜੇਬ 'ਚ ਪਾਏ ਹਾਂ ਬੰਦਾ, ਤੇ ਐਵੇਂ ਤੁਸੀਂ ਫਾਲਤੂ ਦਾ ਖਰਚਾ ਲੱਗੇ ਹੋ ਪਾਉਣ। ਆਪ ਕੰਮ ਕਰਿਆ ਕਰੋ ਹਾਂ। ਹੁਣ ਤੇ ਸਗੋਂ ਵੈਸੇ ਤੁਹਾਨੂੰ ਖੁਸ਼ੀ-ਖੁਸ਼ੀ ਆਪ ਕੰਮ ਕਰਨਾ ਚਾਹੀਦਾ ਵਾ। ਹੁਣ ਤੇ ਸੁੱਖ ਨਾਲ ਪੈਲੀ ਵੀ ਵੱਧ ਗਈ ਆ।
ਉਹ ਇਹੋ ਖੁਸ਼ੀ ਵਿੱਚ ਤੇ ਮੈਂ ਚਿੱਟੇ ਕੱਪੜੇ ਪਾਏ ਆ। ਤੂੰ ਕਹਿੰਦੀ ਇਹੋ ਜਿਹੇ ਬੰਦਾ ਰੱਖ ਲਿਆ ਕਰੋ। ਉਹ ਮੈਨੂੰ ਲੈ ਲੈਂਦੇ ਸਾਲ ਮੌਜ ਕਰ ਲਾਂਗੇ ਫਿਰ ਕੰਮ ਆਪੇ, ਕੋਈ ਗੱਲ ਨਹੀਂ ਬਾਅਦ ਚ।
ਚੱਲ ਠੀਕ ਆ ਬਾਬਾ, ਲੈ ਲਓ ਤੁਸੀਂ ਵੀ ਮੌਜਾਂ ਜਿਹੜੀਆਂ ਲੈਣੀਆਂ।
ਆਹੋ। ਅਰੇ ਵੈਸੇ ਗੱਲ ਹੀ ਉਹ ਅੱਗੇ ਪੈਲੀ ਵਾਹੀ ਦੀ ਸੀ ਨਾ ਤੇ ਜੀ ਨਹੀਂ ਕਰਦਾ ਹੁੰਦਾ ਪੈਲੀ 'ਚ ਵੜਨ ਨੂੰ। ਹੁਣ ਮਜ਼ਾ ਆਉਣ ਡਿਆ ਪੈਲੀ ਵਾਹੁਣ ਦਾ। ਹੁਣ ਪਤਾ ਲੱਗਦਾ ਕੋ ਕਰਨ ਦੇ ਆ। ਹੁਣ ਵੇਖੀ ਕਿੱਦਾਂ ਤਰੱਕੀ ਹੁੰਦੀ ਆਪਣੀ। ਹੁਣੇ ਗੱਡੀ ਨਾ ਕਢਾਈ ਮੈਂ ਸਾਲ ਤੱਕ ਤੇ ਵੇਖੀ।
ਉਹ ਰਹਿਣ ਦੋ ਬਾਬਾ, ਰਹਿਣ ਦੋ, ਚੁੱਪ ਕਰ ਰੋ ਹਜੇ। ਹੁਣੇ ਗੱਡੀ ਕਢਾ ਕੇ ਨਾ ਤੇ ਲੋਕਾਂ ਦੀਆਂ ਅੱਖਾਂ ਅੱਗੇ ਆ ਜਾਓ। ਇੰਨੇ ਵੀ ਕਹਿਣਾ ਏਡੀ ਛੇਤੀ ਗੱਡੀ ਕਿੱਥੋਂ ਲੈ ਆਏ ਤੁਸੀਂ, ਹੈਂ? ਹਜੇ ਮੈਂ ਚਾਹੁੰਦੀ ਉਹਨੂੰ ਪਤਾ ਨਾ ਲੱਗੇ, ਚੱਲ ਜਿੰਨਾ ਟਾਈਮ ਨਿਕਲਦਾ ਨਿਕਲੀ ਜਾਣ ਦੋ, ਤੇ ਤੁਸੀਂ ਗੱਡੀ ਲਿਆ ਕੇ ਤੇ ਉਹਦੇ ਸਿਰ ਤੇ ਖਿਲਾਰ ਦਿਓ ਤੇ ਅਗਲੀ ਨੂੰ ਪਤਾ ਲੱਗ ਜੇ ਤੇ ਉਹ ਚੀਕਣ ਡੈ ਪਏ ਨਾਲ ਹੀ।
ਉਹ ਮੈਂ ਗੱਲ ਹੀ ਕੀਤੀ ਆ, ਮੈਂ ਕਿਹਾ ਕਢਾਵਾਂਗੇ, ਠਹਿਰ ਕੇ ਕਢਾਵਾਂਗੇ, ਉਹ ਪਹਿਲਾਂ ਪੈਸੇ ਜੋੜਾਂਗੇ ਨਾ ਹੌਲੀ ਹੌਲੀ।
ਆਹੋ, ਪੈਸੇ ਤੇ ਹੁਣ ਸਾਡੇ ਝੱਟ ਹੀ ਜੁੜ ਜਿਆ ਕਰਨੇ ਆ। ਤੁਹਾਨੂੰ ਪਤਾ ਕਿੱਥੇ ਅੰਤਰੀ ਦੋ ਕਿੱਲਿਆਂ ਦੀ ਫਸਲ ਨਾਲ ਕੀ ਬਣਦਾ ਈ ਓ, ਤੇ ਜਿੱਥੇ ਚਾਰ ਕਿੱਲਿਆਂ ਦੀ ਇਕੱਠੀ ਆਉਣੀ ਤੇ ਕਿੰਨਾ ਫਰਕ ਪੈਂਦਾ ਉਹਦੇ ਨਾਲ।
ਹਾਂ, ਹੋਰ ਕੀ। ਹੋਰ ਫਰਕ ਤੇ ਕਨਾਲ ਦਾ ਨਹੀਂ ਫਰਕ ਹੁੰਦਾ, ਦੋ ਕਿੱਲੇ ਇਕੱਠੀ ਰਲਦੀ ਜਿਹੜੀ ਜ਼ਮੀਨ ਸ- ਰਲਦੀ ਉਹਦਾ ਕੋਈ।
ਆਹੋ। ਤੇ ਹੋਰ।
ਹੋਰ ਅੱਛਾ, ਤੇ ਗੱਲ ਸੁਣ ਮੇਰੀ, ਨਾਲੇ ਲੱਭਣ ਨਹੀਂ ਡਈ, ਕਿੱਥੇ ਆ ਉਹ?
ਹਾਂਜੀ।
ਜਾਣਾ ਕਿੱਥੇ ਉਹਨੇ?
ਹਾਂ।
ਆ ਕੱਪੜੇ ਹੀ ਬਥੇਰੇ ਜਮਾ ਹੋਏ ਦੇ, ਧੋਣ ਡਈ ਸੀ, ਕੋਠੇ ਚਲ ਗਈ ਹੋਣੀ ਆ ਸੁੱਕਣੇ ਪਾਉਣ, ਹੋਰ ਉਹਨੇ ਕਿੱਥੇ ਜਾਣਾ ਵਾ?
ਵੇਖੀਂ ਕਿਤੇ ਕੰਨ ਨੂੰ ਨਾ ਲਾਇਆ ਇਹਨੇ ਕੰਧ ਨੂੰ।
ਉਹ ਨਹੀਂ ਨਹੀਂ, ਇੰਨਾ ਦਿਮਾਗ ਨਹੀਂ ਉਹਦਾ ਹੈਗਾ, ਠੀਕ ਆ।
ਹਾਂ।
ਨਾਲੇ ਮੈਂ ਨਾ ਇੱਕ ਹੋਰ ਗੱਲ ਚ ਇਹਨੂੰ ਕੀਤਾ ਪੱਧਰੀ, ਇਹ ਜਾਂਦੀ ਸੀ ਚਾਚੀ ਵੱਲ ਕੱਲ ਵੀ, ਮੈਂ ਨਾ ਮੈਂ ਕੰਮ ਕੁਮ ਕਰਕੇ ਅੰਦਰ ਆ ਗਈ ਤੇ ਇਹ ਵੱਲਾਂ ਨੂੰ ਬਾਹਰ ਪਾਣੀ ਦੇਣ ਦੀ ਗੇਟ ਗਾੜੀ, ਤੇ ਉੱਥੋਂ ਹੀ ਬਾਲਟੀ ਜੱਗ ਰੱਖ ਕੇ ਤੇ ਉੱਥੋਂ ਹੀ ਚਾਚੀ ਘਰ ਤੁਰ ਪਈ।
ਹਾਂ। ਹਾਂ।
ਏਦਾਂ ਦੇ ਕੰਮ ਕਰਦੀ ਆ। ਤੇ ਹੁਣ ਇਹਨੂੰ ਮੈਂ ਕੱਲ ਦਾ ਸਮਝਾਇਆ ਵਾ, ਇਹਨੂੰ ਮੈਂ ਬਥੇਰਾ ਪੱਟੂ ਪਾਇਆ, ਮੈਂ ਕਿਹਾ ਚਾਚੀ ਤੇਰੇ ਮੂੰਹ ਤੇ ਤੇਰੀ ਹੋ ਜਾਂਦੀ ਤੇ ਸਾਡੇ ਮੂੰਹ ਤੇ ਸਾਡੀ ਹੋ ਜਾਂਦੀ ਓ, ਤੇ ਬਹੁਤਾ ਉਹਦੇ ਲਾਗੇ ਨਾ ਵਿਆਹ ਕਰ।
ਉਹ ਬਹਿ ਵੀ ਜਾਊਗੀ ਨਾ, ਜਿਹੜਾ ਆਪਣਾ ਕੰਮ ਕਰਨਾ ਉਹ ਅਸੀਂ ਕਰ ਛੜਿਆ ਹੋਣਾ, ਹੁਣ ਜਿਹਦੇ ਮਰਜ਼ੀ ਲੈ ਕੇ ਬਹਿ ਜਾਵੇ।
ਉਹ ਤੇ ਗੱਲ ਤੁਹਾਡੀ ਠੀਕ ਆ, ਪਰ ਇਹ ਆ ਵੀ ਜੇ ਚਾਚੀ ਲਾਗੇ ਨਾ ਨਾ ਬਹੇਗੀ ਤੇ ਜ਼ਿਆਦਾ ਵਧੀਆ ਆ।
ਹਾਂ। ਹੂੰ।
ਉਹਦੇ ਲਾਗੇ ਬਹਿੰਦੀ ਆ ਨਾ ਤੇ ਉਹ ਤੈਨੂੰ ਪਤਾ ਕਦੀ ਕੋਈ ਗੱਲ ਤੇ ਕਦੀ ਕੋਈ ਗੱਲ ਇਹਨੂੰ ਦੱਸਦੀ ਆ, ਸਾਡੀ ਸੁਣ ਕੇ ਦੱਸ ਦਿੰਦੀ ਆ ਉਹ, ਤੇ ਉਹਦੀਆਂ ਸੁਣ ਕੇ ਸਾਨੂੰ ਦੱਸ ਦਿੰਦੀ ਆ। ਹੈ ਤੇ ਉਹ ਵੀ ਬੜੀ ਵੱਢਣ ਜੋਗੀ ਆ, ਉਹ ਵੀ ਘਰਾਂ 'ਚ ਪਾੜ ਹੀ ਪਾਉਂਦੀ ਆ।
ਉਹ ਨਾ ਲੋਕੀ ਪਵਾੜੇ ਪਾਉਂਦੇ ਹੁੰਦੇ ਕਿਸੇ ਦੇ ਘਰ ਜਾ ਕੇ।
ਪਵਾੜੇ ਪਾਉਂਦੇ ਆ ਕਿ ਆਪਣਾ ਘਰ ਸਾਂਭਿਆ ਨੀ ਜਾਂਦਾ ਤੇ ਦੂਜੇ ਨੂੰ ਗੱਲਾਂ ਕਰਨੀਆਂ।
ਹਾਂ।
ਹੁਣ ਵੈਸੇ ਇੱਕ ਗੱਲ ਆ, ਜਿਹੜੇ ਹਿਸਾਬ ਨਾਲ ਇਹਨੂੰ ਮੈਂ ਸਮਝਾਇਆ ਨਾ, ਇਹ ਤਾਂ ਨਹੀਂ ਚਾਚੀ ਲਾਗੇ ਬਹੂਗੀ।
ਚਲੋ।
ਹੁਣ ਆਪੇ ਕਹਿਣ ਡਈ ਸੀ, ਕਹਿੰਦੀ ਚਾਚੀ ਆਊਗੀ ਨਾ ਤੇ ਮੈਂ ਤੁਹਾਡੇ ਵੱਲ ਘਲਾ ਦੂੰਗੀ, ਤੁਸੀਂ ਆਪੇ ਹੀ ਉਹਨੂੰ ਭੇਜ ਦਿਆ ਕਰੋ ਵਾਪਸ, ਮੈਂ ਨੀ ਬਹਿਣਾ ਉਹਦੇ ਲਾਗੇ।
ਹਾਂ।
ਚੱਲ ਮੈਂ ਕਿਹਾ ਵੀ ਚੰਗਾ ਹੋਇਆ ਈ ਓ, ਜਿਹੜਾ ਆਪਣੇ ਮੂੰਹੋਂ ਹੀ ਕਹੀ ਜਾਣ ਡਈ ਆ, ਮੈਨੂੰ ਨੀ ਕੁਛ ਕਰਨਾ ਪੈਣਾ ਹੁਣ। ਉਹ ਨਾ ਚਾਚੀ ਵੀ ਕਹਿ ਦਿੰਦੀ ਓਦਾਂ ਵੀ ਇਹ ਮੇਰੇ ਲਾਗੇ ਨੀ ਬਹਿੰਦੀ, ਏਦਾਂ ਵਾ ਓਦਾਂ ਵਾ।
ਹਾਂ। ਚਲੋ ਕੋਈ ਗੱਲ।
ਹਾਏ, ਕਿੰਨਾ ਸੋਹਣਾ ਇਹਨਾਂ ਦਾ ਸਾਰਾ ਸਿਸਟਮ ਹੋਇਆ ਨਾ, ਇਹਨਾਂ ਨੂੰ ਕੋਈ ਟੈਨਸ਼ਨ ਨਹੀਂ ਆ, ਜਿੰਨਾ ਮਰਜ਼ੀ ਹਨੇਰਖਾਨਾ ਆਵੇ, ਭਾਵੇਂ ਦੋ ਦੋ ਦਿਨ ਬੱਤੀ ਨਾ ਆਵੇ। ਇਹਨਾਂ ਦਾ ਇੰਨਾ ਵਧੀਆ ਸੋਲਰ ਸਿਸਟਮ ਲੱਗਾ ਵਾ ਨਾ ਕਿ ਮਜ਼ੇ ਨਾਲ ਬੱਤੀ ਬਾਲਦੇ ਆ, ਕਿੰਨਾ ਸੋਹਣਾ ਲੱਗਦਾ ਵਾ। ਉੱਦਾਂ ਵੇਲਾ ਕਮਾਉਂਦੇ ਆ ਤੇ ਕਿੰਨੀ ਜਾਨ ਸੌਖੀ ਲੱਗਦੀ ਹੈ ਨਾ। ਕਿੰਨਾ ਸੋਹਣਾ ਸਾਰਾ ਘਰ ਬਾਰ ਬਣਿਆ ਵਾ। ਸਭ ਤੋਂ ਮੇਨ ਬੱਤੀ ਦੀ ਟੈਨਸ਼ਨ ਹੁੰਦੀ ਹੈ, ਨਹੀਂ ਤਾਂ ਅੰਤਰੇ ਸਾਡੇ ਬੱਤੀ ਬੰਦ ਹੋ ਜਾਂਦੀ, ਮਾੜਾ ਜਿਹਾ ਮੀਂਹ ਪੈਂਦਾ ਵਾ ਤਾਂ ਅੰਤਰੀ ਸਾਰਾ ਸਾਰਾ ਦਿਨ ਬੱਤੀ ਨਹੀਂ ਆਉਣੀ, ਸਾਰਾ ਦਿਨ ਮਰ ਜਾਈਦਾ ਗਰਮੀ ਦੇ ਵਿੱਚ। ਤੇ ਗੁਆਂਢੀਆਂ ਨੂੰ ਕਿੰਨੀ ਮੌਜ ਵਾ, ਸਾਰਾ ਦਿਨ ਬੱਤੀ ਫ੍ਰੀ ਦੀ ਬਾਲਣੀ। ਇੱਦਾਂ ਕਰਨਾ ਮੈਂ ਦੀਦੀ ਨੂੰ ਵੀ ਕਹਿਣਾ ਵਾ ਕਿ ਦੀਦੀ, ਐਰਕਾ ਝੋਨੇ ਤੋਂ ਬਾਅਦ ਜਿਹੜੇ ਫਸਲ ਦੇ ਪੈਸੇ ਹੋਣੇ ਆ ਨਾ, ਆਪਾਂ ਵੀ ਆਹ ਸਭ ਕੁਛ ਲਵਾ ਲਈਏ। ਜੇ ਆਪਾਂ ਇਹ ਚੀਜ਼ਾਂ ਲਵਾਈਆਂ ਹੋਣਗੀਆਂ ਤਾਂ ਕਿੰਨੀ ਮੌਜ ਰਹਿੰਦੀ ਬੱਤੀ ਦੀ। ਨਾਲੇ ਬਾਹਰ-ਬਾਹਰ ਮੋਟਰ ਲੱਗੀ ਹੋਵੇ, ਹੁਣ ਗੁਆਂਢੀ ਆ ਤੇ ਨਾਲੇ ਮੋਟਰ ਚਲਾਉਂਦੇ ਆ ਤੇ ਕਿੱਡੇ ਮਜ਼ੇ ਨਾਲ ਰਹਿੰਦੇ, ਖੁੱਲ੍ਹਾ ਪਾਣੀ ਵਰਤਦੇ ਆ, ਨਾਲੇ ਨਿਆਣੇ ਖੁਸ਼ ਹੋ ਕੇ ਨਹਾਉਂਦੇ ਰਹਿੰਦੇ ਸਾਰਾ ਦਿਨ। ਇਹ ਤਾਂ ਨਹੀਂ ਟੈਨਸ਼ਨ ਕਿ ਨਿਆਣਿਆਂ ਨੇ ਕਿਤੇ ਬੰਬੀ ਬੰਬੀ ਤੇ ਜਾਣਾ ਵਾ। ਸਾਰਾ ਕੁਛ ਬੜਾ ਵਧੀਆ ਵਾ। ਦੀਦੀ ਨੂੰ ਕਹਿਣਾ, ਦੀਦੀ ਆਉਂਦੀ ਫਸਲ ਨੂੰ ਨਾ ਅਸੀਂ ਵੀ ਪਹਿਲਾਂ ਆਹੀ ਕੰਮ ਕਰਾ ਲਈਏ, ਬਾਕੀ ਤੇ ਸਾਰੇ ਹੁੰਦੇ ਹੀ ਰਹਿਣੇ ਆ, ਘਰ ਦਾ ਕੰਮ ਤੇ ਬਾਅਦ 'ਚ ਹੀ ਵੇਖੀ ਜਾਊਗੀ। ਇਹ ਚੀਜ਼ਾਂ ਲੱਗੀਆਂ ਹੋਣਗੀਆਂ ਤਾਂ ਬੱਤੀ ਦੀ ਜਾਨ ਛੁੱਟ ਜਾਂਦੀ ਸਾਡੀ। ਉੱਦਾਂ ਨਾ ਪੰਮ ਵੇਖ ਕੇ ਰੀਝਾਂ ਤੇ ਬੜੀਆਂ ਆਉਂਦੀਆਂ ਵਾ, ਪਰ ਅਸੀਂ ਤਾਂ ਚਲੋ ਆਪਣੀ ਫਸਲ ਦੇ ਹਿਸਾਬ ਨਾਲ ਹੀ ਆ ਨਾ। ਇਹ ਆ ਕਿ ਚੱਲ ਬੰਦਾ ਹੌਲੀ ਹੌਲੀ ਆ ਨਾ ਨਿੱਕਾ ਨਿੱਕਾ ਕੰਮ ਕੱਢੀ ਜਾਵੇ। ਐਰਕਾਂ ਦੀਦੀ ਨੂੰ ਕਹਿਣਾ, ਦੀਦੀ ਇਹ ਕੰਮ ਕਰਵਾ ਲੈਂਦੇ ਹਾਂ, ਅਗਲੇ ਵਾਰ ਫਿਰ ਕੋਈ ਪੇਂਟ ਪੂੰਟ ਦਾ ਕਰਾ ਲਾਂਗੇ। ਜਿੱਥੇ ਕੰਮ ਰੁਕਿਆ ਨਾ ਸਾਡੇ ਘਰ ਦਾ, ਉੱਥੇ ਹੀ ਰੁਕ ਗਿਆ ਵਾ। ਨਹੀਂ ਤਾਂ ਲੋਕਾਂ ਨੇ ਕਿੱਦਾਂ ਟੈਲਾਂ ਟੂਲਾਂ ਲਵਾਈਆਂ ਵਾ, ਕਿੰਨੀਆਂ ਰੀਝਾਂ ਹੁੰਦੀਆਂ ਲੋਕਾਂ ਵੱਲ ਵੇਖ ਕੇ। ਪਰ ਚੱਲ ਕੋਈ ਗੱਲ ਨਹੀਂ ਮਨਾ, ਹੌਲੀ ਹੌਲੀ ਸਾਰੇ ਕੰਮ ਹੋ ਜਾਂਦੇ ਹੁੰਦੇ ਆ। ਕੰਮ ਹੋਣਗੇ ਸਾਰੇ ਤੇ ਫੇਰ ਹੀ ਗੱਲ ਬਣਦੀ ਆ।
ਵਧੀਆ ਲੱਗਦਾ ਵਾ। ਆਪੇ ਫਸਲ ਤੇ ਆਉਣ ਲੱਗ ਪੈਣੇ ਹੌਲੀ ਹੌਲੀ ਪੈਸੇ ਤੇ ਸਾਰਾ ਕੁਝ ਚੰਗਾ ਹੋ ਜਾਣਾ ਵਾ। ਇੱਕ ਗੱਲ ਅੱਗੇ ਇਹ ਵੀ ਹੈਗੀ ਸੀ ਨਾ ਕਿ ਜਦੋਂ ਅੱਗੇ ਫਸਲ ਤੇ ਪੈਸੇ ਆਉਂਦੇ ਸੀ ਨਾ ਤੇ ਸਾਬੇ ਨੇ ਨਾਲ ਨਾਲ ਹੀ ਖਾ ਲੈਣੇ, ਨਾ ਕੋਈ ਹਿਸਾਬ ਦੇਣਾ ਨਾ ਕੁੱਖ, ਜਿੰਨੇ ਆ ਗਏ ਓਨੇ ਖਾ ਲਏ। ਇਹ ਆ ਕਿ ਐਰਕਾ ਦੋਵਾਂ ਕਿੱਲਿਆਂ ਦੀ ਫਸਲ ਦਾ ਹਿਸਾਬ ਹੋਊਗਾ ਤੇ ਭਾਜੀ ਸਾਰਾ ਹਿਸਾਬ ਦਊਗਾ ਤੇ ਟੈਨਸ਼ਨ ਤੇ ਮੁੱਕ ਜਾਣੀ ਆ। ਇਹ ਤੇ ਪਤਾ ਹੋਣਾ ਹੀ ਆ ਨਾ ਕਿ ਚਲੋ ਮਨਾ ਸਾਡੇ ਇੰਨੇ ਬਣੇ ਆ ਤੇ ਅਸੀਂ ਆਹ ਚੀਜ਼ ਭਾਵੇਂ ਸਾਂਝੇ ਖਾਤੇ 'ਚ ਕਰ ਲਈਏ, ਆਹ ਕੰਮ ਕਰ ਲਈਏ। ਨਹੀਂ ਤੇ ਸਾਬੇ ਨੇ ਵੀ ਨਾ ਜਾੜਾ ਹੀ ਧਰਿਆ ਏ। ਜੋ ਪੰਜ ਸੱਤ ਸਾਲ ਹੋ ਗਏ ਆ ਨਾ, ਬਸ ਇੱਧਰੋਂ ਖਾ ਲਾ, ਇੱਧਰੋਂ ਮੁਕਾ ਲਾ, ਕਿਤੋਂ ਪੈਸੇ ਨਹੀਂ ਲੈਣੇ ਹੁੰਦੇ, ਸਾਰਿਆਂ ਦੇ ਦੇਣੇ ਹੁੰਦੇ ਸੀ। ਸਾਰਾ ਕੁਛ ਨਾ ਖਾ ਹੀ ਛੱਡਿਆ ਵਾ। ਜੇ ਚੰਗਾ ਹੁੰਦਾ ਤੇ ਆਪਣਾ ਕੁਛ ਨਾ ਕੁਛ ਜੋੜਦਾ ਤਾਂ ਅੱਜ ਸੌ ਕੰਮ ਅਸੀਂ ਪੂਰੇ ਕਰ ਲੈਣੇ। ਪਰ ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਹੋਣਾ ਤੇ ਉਹੀ, ਜੋ ਜਿਹੜਾ ਜੀ ਚਲ ਗਿਆ ਉਹਨੇ ਤੇ ਮੁੜ ਕੇ ਨਹੀਂ ਆਉਣਾ, ਪਰ ਜਿਹੜੇ ਕੰਮ ਵਾ ਨਾ ਉਹ ਤੇ ਹੋਣਗੇ ਨਾ। ਚੱਲ ਮੈਂ ਇੰਨੀਆਂ ਰੀਝਾਂ ਤੂੰ ਕਰੀ ਜਾਣ ਡਈ ਆ, ਆਪੇ ਪਰਮਾਤਮਾ ਨੇ ਹੌਲੀ ਹੌਲੀ ਵੇਖੀ ਸਾਰਾ ਕੁਛ ਠੀਕ ਕਰ ਦੇਣਾ। ਹੁਣ ਤੇ ਬੜਾ ਫਰਕ ਪੈ ਗਿਆ ਵਾ, ਹੁਣ ਸਭ ਕੁਛ ਚੰਗਾ ਹੋ ਜਾਣਾ। ਚੱਲ ਕੱਪੜੇ ਤੇ ਧੁੱਪ ਗਏ ਆ, ਸੁੱਕ ਜਾਣ ਹੁਣ ਚੰਗਾ ਵਾ। ਇੱਕ ਤੇ ਨੇਰ ਖਾਨਾ ਬੜਾ ਵਾ।
ਉਹ ਏਦਾਂ ਕਰੋ ਨਾ, ਆਹ ਸਬਜ਼ੀ ਸੁਬਜ਼ੀ ਬਾਅਦ ਚ ਬਣਾ ਲਈ।
ਹਾਂਜੀ। ਹਾਂ।
ਮੌਸਮ ਬੜਾ ਵਧੀਆ ਹੈ ਤੇ ਪਕੌੜੇ ਪਕੂੜੇ ਕੱਢ।
ਆਹ ਤੇ ਤੁਸੀਂ ਨਾ ਮੇਰੇ ਮਨ ਦੀ ਗੱਲ ਹੀ ਬੁੱਝ ਲਈ ਓ। ਮੈਂ ਅੱਗੇ ਹੈਸੇ ਕੋਲੋਂ ਤੁਹਾਨੂੰ ਯਾਦ ਕਰਨ ਡਈ ਸੀ ਵੀ ਤੁਸੀਂ ਆਓ ਘਰ ਤੇ ਫੇਰ ਹੀ ਪਕੌੜੇ ਬਣਾਉਣੀ ਆ।
ਹੂੰ
ਚੱਲ ਏਦਾਂ ਕਰਨੀ ਆ, ਸਬਜ਼ੀ ਨੂੰ ਬਾਅਦ ਚ ਤੜਕਾ ਲਾ ਲੈਣੀ ਆ, ਦੋ ਕੁ ਪਿਆਜ਼ ਹੋਰ ਲਿਆਉਣੀ ਆ, ਪਕੌੜੇ ਕੱਢ ਲੈਣੀ ਪਹਿਲਾਂ।
ਹਾਂ, ਬਣਾ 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 ਵਧੀਆ ਜੇ, ਮੈਂ ਮਾਰਾਂ ਗੇੜਾ ਜਰਾ ਵੇਖਾਂ ਬਾਹਰ ਹੁਣ।
ਚਲੋ ਹੋ ਆਓ, ਕੋਈ ਨੀ, ਮੈਂ ਉਹਨਾਂ ਚਿਰ ਨੂੰ ਬਣਾ ਲੈਣੇ ਆ।
ਹਾਂ, ਚੱਲ ਠੀਕ ਹੈ।
ਹੈਂ। ਤੇ ਆ ਛੇਤੀ ਜਾਇਓ, ਉਹ ਨਾ ਇਹ ਗਾਂਹ ਦੇ ਗਾਂਹ ਨਿਕਲ ਜਿਓ ਤੁਸੀਂ ਵੀ।
ਨਹੀਂ ਨਹੀਂ, ਮੈਂ ਆ ਗਿਆ ਛੇਤੀ।
ਚਲੋ ਠੀਕ ਆ।
ਚੱਲ ਠੀਕ।
ਚੱਲ ਪੂਜਾ, ਆਹ ਤੇ ਤੇਰੇ ਮਨ ਦੀ ਰੀਝ ਪੂਰੀ ਹੋ ਜਾਣ ਲੱਗੀ ਓ, ਪਕੌੜੇ ਹੀ ਬਣਾ ਲੈਣੀ ਆ ਪਹਿਲਾਂ। ਚੱਲ ਇਹਦੇ ਨਾਲ ਸਾਰੀ ਗੱਲ ਉਦਾਂ ਵੈਸੇ ਨਾ ਮੈਨੂੰ ਕਰਦੀ ਰਹਿਣਾ ਚਾਹੀਦਾ ਵਾ, ਜੇ ਮੈਂ ਇਹ ਤੋਂ ਪਰਦਾ ਰੱਖਿਆ ਨਾ ਤੇ ਕੰਮ ਸਾਰਾ ਗੜਬੜ ਹੋ ਜਾਣਾ ਵਾ। ਇੱਕ ਗੱਲ ਆ, ਜੇ ਮੇਰੇ ਕੋਲ ਕੋਈ ਗੱਲ ਗਲਤ ਹੋ ਜਾਂਦੀ ਆ ਨਾ ਤੇ ਸਾਂਭ ਝੱਟ ਹੀ ਲੈਂਦਾ ਆ। ਹੈ ਤੇ ਇਹ ਵੀ ਬੜਾ ਤੇਜ਼ ਆ, ਉਦਾਂ ਹੀ ਇਹਨੇ ਮੈਨੂੰ ਅੱਗੇ ਕੀਤਾ ਦਾ ਆ।
ਮੀਂਹ ਨੇ ਵੀ ਅੱਜ ਹੀ ਪੈਣਾ ਸੀ, ਹੱਦ ਕਰ ਦਿੱਤੀ ਮੀਂਹ ਨੇ। ਪਹਿਲਾਂ ਪਿਆ ਨਹੀਂ ਤੇ ਹੁਣ ਪੈਣ ਲੱਗਾ ਤੇ ਇੱਕਦਮ ਪੈਣ ਡੈ ਪਿਆ। ਤੇ ਮੈਂ ਵੀ ਆਖਿਆ ਚੱਲ ਨਾ ਕੱਪੜੇ ਇਹਨੂੰ ਫੜਾ ਹੀ ਆਵਾਂ, ਕੱਲ ਪਰਸੋਂ ਦਾ ਕਿਹਾ ਸੀ ਕੱਪੜਿਆਂ ਦਾ।
ਚੱਲ ਮਣਾ, ਇੱਕ ਪਾਸੇ ਤੇਲ ਗਰਮ ਹੋ ਜਾਣਾ ਵਾ, ਦੂਜੇ ਪਾਸੇ ਨਾਲ ਹੀ ਚਾਹ ਬਣ ਜਾਣੀ ਆ। ਇਹਨਾਂ ਨੇ ਵੀ ਆ ਜਾਣਾ, ਇਹਨਾਂ ਨੇ ਕਹਿਣਾ ਪਕੌੜੇ ਨਹੀਂ ਕੱਢੇ ਹਜੇ ਤੱਕ।
ਨੀ ਪੰਮ, ਨੀ ਪੂਜਾ, ਨੀ ਕਿੱਥੇ ਬਹਿ ਗਈ ਵੜੀਆਂ ਹੀ ਅੰਦਰ? ਹੁਣ ਦੇਖਦੇ ਠੰਡਾ ਹੋਇਆ ਵਾ, ਉਹ ਤਰ੍ਹਾਂ ਗਰਮੀ ਗਰਮੀ ਕਰੀ ਜਾਂਦੀ ਈ ਓ, ਤੇ ਹੁਣ ਠੰਡਾ ਵਾ ਤੇ ਹੁਣ ਵੇਖ ਲੈ ਅੰਦਰ ਵੜੀਆਂ ਆਵਾਜ਼ ਨੀ ਦੇਣ ਡਈਆਂ। ਨੀ ਕੁੜੀਏ ਬਾਹਰ ਆਓ ਜਰਾ ਕੇ। ਚਲੋ ਸੁਣ ਗਈ ਨੀ ਕੋ ਕਰਦੀਆਂ ਨੀ, ਆਪੇ ਆ ਜਾਣਾ ਇਹਨਾਂ ਨੇ।
ਲੈ ਲਾ, ਕਰ ਲੋ ਗੱਲ। ਸ਼ੈਤਾਨ ਨੂੰ ਯਾਦ ਕੀਤਾ ਈ ਉਹ ਤੇ ਸ਼ੈਤਾਨ ਅੱਗੇ ਹਾਜ਼ਰ। ਇੱਕ ਤੇ ਨਾ ਇਹਨੂੰ ਵੀ ਚੈਨ ਨਹੀਂ ਹੈਗਾ, ਵੇਖ ਕਿੱਦਾਂ ਮਟਕ ਮਟਕ ਤੁਰਦੀ ਆਉਂਦੀ ਆ। ਇਹਨੂੰ ਕਿਤੇ ਮਾਸਾ ਅਕਲ ਨਹੀਂ ਹੈਗੀ ਵੀ ਇੰਨਾ ਉੱਤੋਂ ਮੀਂਹ ਪੈਣ ਡਿਆ ਵਾ ਤੇ ਤੂੰ ਆਪਣੇ ਘਰ ਟਿਕ ਕੇ ਬਹਿ ਜਾ। ਹਾਂ, ਉਹ ਭਾਵੇਂ ਡਿੱਗ ਕੇ ਚੂਲਾ ਚਾਲਾ ਤੜਾ ਲਵੇ, ਪਰ ਹਟਦੀ ਨਹੀਂ ਹੈਗੀ ਫੇਰੇ ਮਾਰਨ ਨੂੰ। ਚੱਲ ਪੂਜਾ, ਏਦਾਂ ਕਰ, ਨੀ ਆਉਂਦੀ ਨੀ ਨਾ ਆਵਾਜ਼ਾਂ ਮਾਰਨ। ਲੈ, ਅਜੇ ਗੱਲ ਹੀ ਕਰਨ ਡਈ ਓ, ਅਗਲੀ ਪੰਮ ਨੂੰ ਆਵਾਜ਼ਾਂ ਦੇਣ ਵੀ ਡੈ ਪਈ ਆ। ਏਦਾਂ ਕਰਾਂ, ਮਿੰਟੋ ਮਿੰਟ ਬਾਹਰ ਚੱਲ ਜੰਨੀ ਆ, ਨਹੀਂ ਤੇ ਇਹਨੇ ਨਾ ਲਿਬੜੇ ਪੈਰ ਲੈ ਕੇ ਤੇ ਅੰਦਰ ਆ ਜਾਣਾ ਵਾ। ਅਕਲ ਉਕਲ ਤੇ ਹੈ ਨਹੀਂ ਇਹਨਾਂ ਨੂੰ, ਪੇਂਡੂਆਂ ਵਾਲੀ ਮੱਤ ਵਾ ਇਹਦੀ। ਲੈ ਚਾਚੀ, ਹਾਏ ਹਾਏ, ਇੰਨਾ ਉਤੋਂ ਮੀਂਹ ਵਰਨ ਡਿਆ ਤੇ ਤੁਸੀਂ ਇੱਥੇ ਹੀ ਬਹਿ ਗਏ ਹੋ, ਅੰਦਰ ਆ ਜਾਓ।
ਹਾਂ, ਨਹੀਂ ਪੂਜਾ, ਠੰਡਾ ਵਾ ਸਗੋਂ ਅੱਜ। ਅੱਜ ਤੇ ਮੌਸਮ ਬਹੁਤ ਠੰਡਾ ਤੇ ਅੱਜ ਤਾਂ ਸਗੋਂ ਬਾਹਰ ਵਧੀਆ ਵਾ। ਤੁਸੀਂ ਤੇ ਅੰਦਰ ਬੈਠੀਆਂ ਆਵਾਜ਼ਾਂ ਮਾਰਨ ਡਈ ਹਾਂ।
ਚੱਲ ਤੁਹਾਡੀ ਮਰਜ਼ੀ ਆ। ਅੰਦਰ ਕੀ ਬਹਿਣਾ ਈ ਆ ਚਾਚੀ, ਇੱਥੇ ਨਾ ਅੱਗੇ ਵਾਸ਼ੜ ਜੀ ਬੜੀ ਆਈ ਜਾਣ ਡਈ ਸੀ ਤੇ ਆ ਮੰਜੀਆਂ ਸਾ
ਤੇ ਮੌਸਮ ਬਹੁਤ ਠੰਡਾ ਤੇ ਅੱਜ ਤਾਂ ਸਗੋਂ ਬਾਹਰ ਵਧੀਆ ਵਾ। ਤੁਸੀਂ ਤੇ ਅੰਦਰ ਬੈਠੀਆਂ ਆਵਾਜ਼ਾਂ ਮਾਰਨ ਡਈ ਹਾਂ।
ਚੱਲ ਤੁਹਾਡੀ ਮਰਜ਼ੀ ਆ। ਅੰਦਰ ਕੀ ਬਹਿਣਾ ਈ ਆ ਚਾਚੀ, ਇੱਥੇ ਨਾ ਅੱਗੇ ਵਾਸ਼ੜ ਜੀ ਬੜੀ ਆਈ ਜਾਣ ਡਈ ਸੀ ਤੇ ਆ ਮੰਜੀਆਂ ਸਾਰੀਆਂ ਗਿੱਲੀਆਂ ਹੋ ਜਾਣ ਲੱਗੀਆਂ ਸੀ, ਮੈਂ ਸਗੋਂ ਖੜੀਆਂ ਕਰਕੇ ਗਈ ਸੀ ਤੇ ਹੁਣ ਫੇਰ ਮੈਂ ਚੱਲ ਇੱਥੇ ਆਣ ਕੇ ਬਹਿਨੀ ਆ। ਔਰ ਰਸੋਈ 'ਚ ਭਾਂਡੇ ਸੀ ਥੋੜੇ ਜਿਹੇ ਤੇ ਆਉਣ ਵਾਲੇ ਕਹਿੰਦੇ ਸੀ ਚਾਹ ਬਣਾ ਦੀ ਆਉਂਦਿਆਂ ਨੂੰ, ਤੇ ਮੈਂ ਚਾਹ ਧਰੀ ਸੀ ਤੇ ਮੈਂ ਅੰਦਰ ਗਈ ਹਾਂ ਰਸੋਈ 'ਚ।
ਅੱਛਾ ਅੱਛਾ, ਠੀਕ। ਅੱਛਾ, ਮੈਂ ਆਖਾਂ ਕੋਈ ਏਸੀ ਲਾ ਕੇ ਤੇ ਪਈਆਂ ਹੋਣੀਆਂ ਅੰਦਰ ਹੀ ਵਿਹਲੀਆਂ।
ਨਾ ਨਾ ਚਾਚੀ, ਇੰਨਾ ਮੀਂਹ ਪੈਣ ਡਿਆ, ਏਸੀ 'ਚ ਤਾਂ ਬੈਠਾ ਜਾਂਦਾ ਇਹ ਦੱਸ।
ਹਾਂ, ਆਹ ਨਹੀਂ, ਠੰਡੇ 'ਚ ਬੰਦ ਕਰ ਲਿਆ ਕਰੋ, ਮਾੜਾ ਮੋਟਾ ਬਿੱਲ ਘੱਟ ਜੂਗਾ ਤੇ ਥੋੜਾ ਬਹੁਤਾ ਹੀ ਸਹੀ।
ਨਹੀਂ ਚਾਚੀ, ਬੰਦ ਹੀ ਆ ਹੁਣ ਤੇ।
ਹਨਾ, ਠੰਡਾ ਮੌਸਮ ਵਾ।
ਹੋਰ ਸੁਣਾਓ, ਕਿੱਦਾਂ ਆਉਣੇ ਹੋਗੇ?
ਹਾਂ, ਬਸ ਠੀਕ ਠਾਕ ਆ, ਹੋਰ ਸਭ ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ ਜੀ।
ਤੇ ਆ ਨਾ ਪੰਮ ਦਾ ਹਿਸਾਬ ਕਿਤਾਬ ਹੀ ਥੋੜਾ ਜਿਹਾ ਪੈਸੇ ਦੇਣ ਵਾਲੇ ਸੀ ਤੇ ਉਹਨਾਂ ਨੇ ਘਲਾਏ ਸੀ, ਆਹ ਕੱਪੜੇ ਘਲਾਏ ਆ।
ਹਾਂ, ਅੱਛਾ।
ਚ ਪੱਗ ਦੇ ਥਾਂ ਚਾਦਰ ਲਾਤੀ ਤੇ ਆ ਕੁੜੀ ਦੇ ਤੇ ਪੰਮ ਦੇ ਤੇ ਨਿੱਕੀ ਕੁੜੀ ਦੇ ਉਹਨਾਂ ਨੇ।
ਤੇ ਚਾਚੀ ਮੇਰੀ ਗੱਲ ਸੁਣੋ, ਤੁਸੀਂ ਤੇ ਸਿਆਣੇ ਬਿਆਣੇ ਹੋ ਤੇ ਤੁਸੀਂ ਉਹਨਾਂ ਨੂੰ ਸਮਝਾ ਦੇਣਾ ਸੀ। ਦੱਸ ਕੱਪੜਿਆਂ ਦੀ ਖੇਚਲ ਕਰਨ ਦੀ ਕੀ ਲੋੜ ਸੀ? ਮਿਹਨਤ ਤੇ ਚਲੋ ਉਹਨੇ ਆਪਣੀ ਲੈਣੀ ਲੈਣੀ ਆ, ਪਰ ਕੱਪੜਿਆਂ ਦੀ ਥੋੜਾ ਐਡੀ ਲੋੜ ਸੀ। ਅਗਲੇ ਵੀ ਕੀ ਸੋਚਦੇ ਹੋਣਗੇ ਵੀ ਇਹਦਾ ਭਰਾ ਭਰਜਾਈ ਇਹਨਾਂ ਨੂੰ ਕੱਪੜੇ ਨਹੀਂ ਬਣਾ ਕੇ ਦਿੰਦੇ ਹੈਗੇ।
ਚੱਲ ਨਹੀਂ ਸੋਚਣਾ ਉਹਨਾਂ ਨੇ ਕੀ ਆ, ਚੱਲ ਕੋਈ ਗੱਲ ਨੀ, ਨਿਆਣੀਆਂ ਦੇ ਘਲਾਤੇ ਤੇ ਕੋਈ ਗੱਲ ਨੀ, ਨਾਲ ਫਿਰ ਪੰਮ ਦਾ ਲਾਤਾ, ਚੱਲ ਮਾਵਾਂ ਧੀਆਂ ਸਵਾ ਲੈਣੀਆਂ।
ਚਾਚੀ ਤੁਸੀਂ ਤੇ ਸੋਚ ਲਿਆ ਆਹ ਗੱਲ ਨੂੰ, ਪਰ ਬਗਾਨਾ ਬੰਦਾ ਥੋੜਾ ਸੋਚਦਾ ਵਾ। ਅਗਲਿਆਂ ਨੇ ਕਹਿਣਾ ਪਤਾ ਨੀ ਖਰੇ ਇਹਨਾਂ ਨੂੰ ਮਿਲਦਾ ਹੀ ਕੱਖ ਨਹੀਂ ਹੈਗਾ ਘਰੋਂ। ਏਦਾਂ ਨਾ ਕਰਿਆ ਕਰੋ।
ਨਹੀਂ ਪੂਜਾ, ਉਹ ਉਨ- ਇੰਨੀਆਂ ਸੋਚਾਂ ਨੀ ਗੀਆਂ ਡੂੰਘੀਆਂ ਸੋਚਦੇ ਉਹ ਤੇ ਉਤਰਾ ਹੀ ਚੱਲ ਉਹਨੂੰ ਚਾਅ ਆਇਆ ਤੇ ਉਹਨੇ ਘਲਾਤੇ ਤੇ ਮੈਨੂੰ ਫੜਾਤੇ ਸੀ ਵੀ ਚੱਲ ਫੜਾਵੀਂ। ਤੇ ਮੈਂ ਕਿਹਾ ਅੱਜ ਤੇ ਠੰਡਾ ਠੰਡਾ ਵਾ ਤੇ ਮੁੜ ਕੇ ਮੇਰੀ ਵੀ ਨੂੰਹ ਰਾਣੀ ਨੇ ਆ ਜਾਣਾ ਨਿਆਣੇ ਲੈ ਕੇ ਤੇ ਫਿਰ ਤੇ ਬਿਲਕੁਲ ਨੀ ਵੇਲ ਲੱਗਣਾ।
ਅੱਛਾ, ਆਹੋ ਇਹ ਵੀ ਗੱਲ ਠੀਕ ਆ, ਮੀਂਹ ਦੇ ਕਣੀ ਚ ਨਿਕਲਿਆ ਵੀ ਨਹੀਂ ਜਾਂਦਾ ਹੈਗਾ।
ਆਹੋ ਦੁ- ਹਾਂ, ਉਹਨੇ ਆ ਜਾਣਾ, ਭਰਾ ਉਹਦਾ ਆਂਦਾ ਸੀ ਮੈਂ ਛੱਡ ਜਾਂਦਾ ਤੇ ਮੈਂ ਚੱਲ ਫੜਾਵਾਂ ਤੇ।
ਹੂੰ, ਚਲ ਕੋਈ ਨੀ, ਕੋਈ ਨੀ, ਮੈਂ ਫੜਾ ਦੂੰਗੀ ਉਹਨੂੰ ਕੱਪੜੇ ਹੀ ਆ।
ਆਹੋ, ਤੇ ਕਿੱਥੇ ਪੰਮ?
ਪੰਮ ਵੀ ਚਾਚੀ ਅੰਦਰ ਹੀ ਆ, ਫੋਨ ਡੇ ਚਲਾਉਣ।
ਅੰਦਰ ਇਹ ਕੀ ਕਰਨ ਡਈ? ਲੈ ਫੋਨ ਚਲਾਉਣ ਡਈ ਆ ਤੇ ਆਵਾਜ਼ ਨੀ ਮੇਰੀ ਸੁਣੀ ਵੇ, ਮੈਂ ਕਿੰਨੀਆਂ ਆਵਾਜ਼ਾਂ ਮਾਰੀਆਂ।
ਚਾਚੀ ਕੀ ਦੱਸਾਂ ਹੁਣ ਤੈਨੂੰ, ਕਿੰਨੇ ਕਿੰਨੀ ਹਨੇਰੇ ਤੱਕ ਨਾ ਅੰਦਰੋਂ ਰਾਤ ਰਾਤ ਇੱਕ ਇੱਕ ਦੋ ਦੋ ਵੱਜ ਜਾਂਦੇ ਆ, ਪਰ ਫੋਨ ਚਲਾਉਂਦੀ ਰਹਿੰਦੀ ਚਲਾਉਂਦੀ ਰਹਿੰਦੀ। ਮੈਨੂੰ ਤੇ ਆਪ ਨਹੀਂ ਸਮਝ ਲੱਗਦੀ ਵੀ ਇਹ ਕਰਦੀ ਕੀ ਆ ਇੰਨਾ ਫੋਨ। ਚਾਚੀ ਅਸੀਂ ਵੀ ਤੇ ਫੋਨ ਚਲਾਉਂਦੇ ਆ, ਪਰ ਇੰਨਾ ਟਾਈਮ ਤੇ ਸਾਡੇ ਕੋਲ ਹੁੰਦਾ ਹੀ ਨਹੀਂ ਆ। ਊਂ ਅੱਖਾਂ ਪਾਟਣੇ ਆ ਜਾਂਦੀਆਂ ਰਾਤ ਤੇ ਮਸਾਂ ਨੀਂਦ ਹੀ ਪੂਰੀ ਹੁੰਦੀ ਆ।
ਆਹੋ, ਨੀਂਦ ਹੀ ਪੂਰੀ ਹੁੰਦੀ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਇਹ ਘਰ ਵੀ ਕੰਮ ਕਰਦੀ ਆ, ਉਧਰੋਂ ਵੀ ਕਰਕੇ ਆਉਂਦੀ ਆ, ਥੱਕਦੀ ਨਹੀਂ ਆ? ਇੰਨਾ ਫੋਨ ਚਲਾ ਚਲਾ ਕੇ ਤੇ ਵੈਸੇ ਹੀ ਬੰਦਾ ਬੋਰ ਹੋ ਜਾਂਦਾ।
ਆਹੋ, ਤੇ ਇੰਨੀ ਰਾਤ ਤੱਕ ਫੋਨ ਵੇਖਣਾ ਤੇ ਇਹ ਕਿਹੜਾ ਚੰਗਾ ਵਾ।
ਤੇ ਚਾਚੀ ਮੈਨੂੰ ਤੇ ਆਪ ਨਹੀਂ ਸਮਝ ਆਉਂਦੀ ਵੀ ਇਹ ਕਰਦੀ ਕੀ ਫਿਰਦੀ ਆ। ਮੈਨੂੰ ਤੇ ਨਾ ਹੁਣ ਸੱਚ ਦੱਸਾਂ ਕਿਤੇ ਕਿਤੇ ਡਰ ਵੀ ਲੱਗਦਾ ਆ ਕਿ ਕਿਤੇ ਪੁੱਠੇ ਰਾਹੀਂ ਨਾ ਪੈ ਗਈ ਹੋਵੇ।
ਲੱਗਦਾ ਵਾ ਡਰ ਕੇ ਸਮਿਆਂ ਤੋਂ ਡਰ ਲੱਗਦਾ। ਹੁਣ ਇਹ ਫੋਨਾਂ ਦੇ ਵਿੱਚ ਬੜਾ ਕੁਛ ਵਾ ਹਨਾ।
ਨਾਲੇ ਸਮਿਆਂ ਤੋਂ ਡਰ ਲੱਗਦਾ, ਨਾਲੇ ਤੁਹਾਨੂੰ ਪਤਾ ਹਜੇ ਉਮਰ ਵੀ ਕੀ ਆ, ਇੰਨੀ ਉਮਰ ਥੋੜਾ ਹੋ ਗਈ ਇਹਦੀ, ਨਿਆਣ ਸਿਆਣ ਤੇ ਹੈਗੀ ਆ ਜੇ, ਝੱਟ ਹੀ ਤੇ ਲੋਕਾਂ ਦੀਆਂ ਚੁੱਕਣਾ ਚ ਆ ਜਾਂਦੀ ਆ ਇਹ।
ਕੀ ਆ। ਹਮ,
ਉਹੀ ਗੱਲ ਕਿ ਨਿਆਣੇ ਹੋ ਗਏ ਤੇ ਇਹਦਾ ਮਤਲਬ ਇਹ ਥੋੜਾ ਵੀ ਇਹ ਇੰਨੀ ਸਿਆਣੀ ਹੋ ਗਈ ਆ। ਕੁੜੀਆਂ ਵੀ ਨਿਆਣੀਆਂ ਤੇ ਆਪ ਵੀ ਤੇ ਓਡੀ ਕੀ ਆ ਹਜੇ।
ਠੀਕ ਹੀ ਆ। ਆਹੋ, ਤੇ ਕੋਈ ਨੀ, ਚੱਲ ਤੂੰ ਧਿਆਨ ਰੱਖਿਆ ਕਰ ਮਾੜਾ ਮੋਟਾ ਲਾਗੇ।
ਵੇਲਾ ਅਸੀਂ ਇੰਨੇ ਚਿਰ ਦੇ ਅਸੀਂ ਬੈਠੇ ਹੀ ਆ, ਸਾਨੂੰ ਅੱਧਾ ਪੌਣਾ ਘੰਟਾ ਹੋ ਗਿਆ ਬੈਠਿਆਂ ਨੂੰ, ਤੇ ਵੇਖਿਆ ਕਿਤੇ ਉਹਨੇ ਬਾਹਰ ਨਿਕਲ ਕੇ ਵੇਖਿਆ ਆ ਵੀ ਕੋਈ ਆਇਆ ਵਾ ਜਾਂ ਕੋਈ ਨਹੀਂ ਆ, ਕਿੱਦਾਂ ਵਾ?
ਨਹੀਂ,
ਗੇਟ ਏਦਾਂ ਹੀ ਖੁੱਲੇ ਛੱਡ ਛੱਡਦੀ ਆ, ਕਿਤੇ ਬੂਹਾ ਤੱਕ ਨੀ ਢਾਉਂਦੀ ਹੈਗੀ। ਹੁਣ ਤੇ ਨਾ ਘਰ ਦਾ ਕੰਮਾਂ ਤੋਂ ਵੀ ਕੰਨੀ ਕਤਰਾਉਂਦੀ ਰਹਿੰਦੀ ਆ। ਮੈਂ ਇਹ ਕੰਮ ਕਰਾਂ ਤੇ ਕਰਾਂ, ਜੇ ਮੈਨੂੰ ਕੋਈ ਕਹਿ ਦਾ ਨਾ ਕੰਮ ਵੀ ਪੰਮ ਆਹ ਕੰਮ ਕਰ ਲਾ, ਫੇਰ ਇਹਨੇ ਕਰਨਾ ਵਾ, ਜੇ ਮੈਂ ਨਹੀਂ ਕਵਾਂਗੀ ਤੇ ਇਹਨੇ ਨਹੀਂ ਕਰਨਾ। ਉਧਰੋਂ ਕੰਮ ਕਰਕੇ ਆਣ ਕੇ ਤੇ ਬਹਿ ਜਾਂਦੀ ਆ।
ਚੱਲ ਕੋਈ ਨੀ, ਕਹਿ ਕੂ ਕੇ ਕਰਾ ਲਿਆ ਕਰ ਫਿਰ, ਟਾਈਮ ਤੇ ਸਾਰਨਾ ਹੀ ਆ ਹੁਣ, ਕਿਸ ਤਰ੍ਹਾਂ ਟਾਈਮ ਕੱਢਣ ਵਾਲੀ ਗੱਲ ਵਾ।
ਚਾਚੀ ਮੈਂ ਤਾਂ ਟਾਈਮ ਸਾਰੀ ਜਾਂਦੀ ਆ, ਪਰ ਜੇ ਕਿਤੇ ਪੁੱਠੇ ਰਾਹੀਂ ਪੈ ਗਈ ਨਾ ਤੇ ਇਹਦੇ ਮਾਂ ਪਿਓ ਨੇ ਸਾਨੂੰ ਗੱਲਾਂ ਕਰਨੀਆਂ ਮੁੜ ਕੇ। ਤੁਹਾਨੂੰ ਪਤਾ ਉਹ ਵੀ ਗੱਲ ਕਰਨ ਲੱਗੇ ਵਾਰ ਨਹੀਂ ਆਉਣ ਦਿੰਦੇ ਹੁੰਦੇ। ਇਹ ਤੇ ਤੁਹਾਡੇ ਵਰਗਿਆਂ ਨੂੰ ਪਤਾ ਹੋਏਗਾ, ਤੁਹਾਡੇ ਵਰਗਿਆਂ ਦੇ ਕੰਨਾਂ ਚੋਂ ਨਿਕਲੀ ਹੋਊ ਗੱਲ ਤੇ ਤਾਂ ਹੀ ਵੀ ਉਹਨਾਂ ਨੂੰ ਦੱਸਣ ਵਾਲੇ ਬਣੋਗੇ, ਨਹੀਂ ਤੇ ਸਾਡੇ ਵਰਗਿਆਂ ਤੇ ਕਿੰਨੇ ਯਕੀਨ ਕਰਨਾ ਵਾ। ਉਹਨਾਂ ਨੇ ਕਹਿਣਾ ਖਰੇ ਇਹ ਜਾਣ ਕੇ ਕਰਦੇ ਆ, ਇਹ ਸਾਡੀ ਕੁੜੀ ਨੂੰ ਘਰੋਂ ਕੱਢਣਾ ਚਾਹੁੰਦੇ ਤਾਂ ਕਰਦੇ ਏਦਾਂ। ਪਰ ਕਿਹਦਾ ਦਿਲ ਕਰਦਾ ਈ ਆ ਵੀ ਏਦਾਂ ਘਰ ਦੇ ਵਿੱਚ ਏਦਾਂ ਖਲਾਰ ਪਵੇ।
ਉਹ ਤਾਂ ਹੁਣ ਤੈਨੂੰ ਹੀ ਪਤਾ ਹਨਾ, ਤੁਸੀਂ ਸਾਰੇ ਘਰ ਰਹਿਣ ਡਏ ਹੀ ਦੋਵੇਂ ਜੀ, ਤੁਹਾਨੂੰ ਹੀ ਪਤਾ ਵਾ ਵੀ ਕਿੱਦਾਂ ਰਹਿੰਦੀ ਕਿੱਦਾਂ ਨਹੀਂ। ਹੁਣ ਸਾਨੂੰ ਤੇ ਗੁਆਂਢ ਕਿਤੇ ਪਤਾ ਲੱਗੂਗਾ ਤੇ ਫੇਰ ਹੀ ਨਾ ਕੋਈ ਗੱਲ ਕਰੂਗਾ। ਤੇ ਹੁਣ ਆਹ ਫੋਨ ਦੀ ਗੱਲ ਤੇ ਤੂੰ ਹੀ ਕੀਤੀ ਨਾ ਵੀ ਅੱਧੀ ਰਾਤ ਤੱਕ ਲੱਗੀ ਰਹਿੰਦੀ ਹੈ।
ਉਹੀ ਆ ਨਾ। ਤੇ ਹੋਰ ਚਾਚੀ ਮੈਨੂੰ ਤੇ ਆਪ ਡਰ ਲੱਗਦਾ ਰਹਿੰਦਾ, ਮੈਨੂੰ ਤਾਂ ਸੱਚੀ ਸਮਝ ਨਹੀਂ ਆਉਂਦੀ ਮੈਂ ਕਰਾਂ ਤੇ ਕਰਾਂ ਕੀ। ਤੇ ਜੇ ਮੈਂ ਵਿਪਨ ਨੂੰ ਦੱਸਿਆ ਨਾ ਤੇ ਉਹਨੇ ਵੀ ਮੇਰੇ ਸਿਰ ਦੇ ਵਾਲਾਂ ਨੂੰ ਪੈਣਾ ਵਾ ਕਿ ਤੂੰ ਘਰ ਰਹਿਨੀ ਆ, ਤੈਨੂੰ ਨੀ ਪਤਾ ਹੈਗਾ ਕੀ ਕਰਦੀ ਆ ਇਹ।
ਨਾ, ਨਹੀਂ ਦਿਨੇ ਥੱਕੀ ਰਹਿਣਾ ਤੇ ਫਿਰ ਰਾਤ ਨੂੰ ਫੋਨ ਤੇ ਲੱਗੀ ਰਹਿਣਾ, ਤੇ ਇਹ ਵੀ ਕੰਮ ਮਾੜਾ।
ਆਹੋ।
ਤੇ ਚੱਲ ਫੋਨ ਕਹਿ ਕੇ ਤੂੰ ਬੰਦ ਕਰਾ ਲਿਆ ਕਰ, ਦਬਕਾ ਮਾਰਿਆ ਕਰ ਫਿਰ।
ਨਾ ਚਾਚੀ ਮੈਂ ਨੀ ਕਹਿਣਾ ਹਾਂ ਗੱਲ, ਮੈਂ ਗਿਆ ਗੱਲ ਕਹਿ ਕੇ ਤੇ ਆਪਣੇ ਗਲ ਪਵਾਉਣਾ ਵਾ ਉਹਨੂੰ।
ਚੱਲ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਕੇ ਬਹਾਨੇ ਬਹਾਨੇ ਕਹਿ ਦਿਆ ਕਰ ਤੇ ਫੋਨ ਰਖਾ ਲਿਆ ਕਰ।
ਚੱਲ ਕੋਈ ਨੀ ਚਾਚੀ ਬੈਠੋ ਤੁਸੀਂ, ਮੈਂ ਆਵਾਜ਼ ਮਾਰਨੀ ਆ। ਇਹ ਪੈਸੇ ਤੁਸੀਂ ਉਹਨੂੰ ਹੀ ਫੜਾਇਓ, ਉਹ ਨਾ ਇਹ ਮੁੜ ਕੇ ਕਵੇ ਵੀ ਮੇਰੇ ਪੈਸੇ ਆਪ ਫੜ ਕੇ ਬਹਿ ਗਈ ਆ ਦੀਦੀ। ਤੁਹਾਨੂੰ ਪਤਾ ਮੁੜ ਕੇ ਗੱਲ ਬਣਾਉਣ ਲੱਗੀ ਸੋਚਦੀ ਵੀ ਕੱਖ ਨੀ ਆ।
ਹਾਂ ਚੱਲ ਪੂਜਾ, ਚੱਲ ਬਹਿ ਜਾ, ਮੇਰੀ ਗੱਲ ਸੁਣ, ਫੋਨ ਤੇ ਲੱਗੀ ਹੈ ਤੇ ਲੱਗੀ ਰਹਿਣ ਦੇ ਤੂੰ। ਕੱਪੜੇ ਨੂੰ ਦੱਸਦੀ ਵੀ ਲੈ ਦੇਗੀ ਚਾਚੀ ਤੇ ਆ ਪੈਸੇ ਲੈ ਲਾ। ਮੇਰਾ ਤਾਂ ਮਨ ਖੱਟਾ ਜਿਹਾ ਹੋ ਗਿਆ ਹੁਣ ਤੂੰ ਦੱਸਿਆ ਵੀ ਫੋਨ ਤੇ ਲੱਗੀ ਹੈ, ਤਾਂ ਤੂੰ ਪੈਸੇ ਤੂੰ ਉਹਨੂੰ ਫੜਾ ਦੀ ਆਪੇ, ਕੋਈ ਗੱਲ ਨੀ।
ਚਲ ਚਾਚੀ ਕੋਈ ਨੀ, ਜਿੱਦਾਂ ਤੁਹਾਡੀ ਮਰਜ਼ੀ, ਫੜਾ ਦੂੰਗੀ ਫਿਰ ਮੈਂ।
ਆਹੋ ਆਹੋ, ਚੱਲ ਫੜਾ ਦੀ, ਚੰਗਾ ਫਿਰ।
ਚੰਗਾ ਬਹਿ ਜਾਓ, ਚਾਹ ਪੀ ਕੇ ਚੱਲ ਜਿਓ।
ਨਹੀਂ ਨਹੀਂ, ਬਸ ਵੇਖਾਂ ਜਾ ਕੇ ਘਰ ਵੀ ਕੋਈ ਕੰਮ।
ਚਲੋ ਠੀਕ ਆ।
ਵੇਖਾਂ ਕਿੱਦਾਂ ਕੱਪੜੇ ਚੁੱਕੀ ਆਈ ਆ। ਚੱਲ ਕੋਈ ਨਹੀਂ, ਉੱਦਾਂ ਇੱਕ ਗੱਲ ਆ, ਸੀਰ ਤੇ ਮੇਰੇ ਵੀ ਬੜੇ ਨਿਸ਼ਾਨੇ ਤੇ ਲੱਗਣ ਡੇ ਆ। ਉਧਰ ਇਹ ਤੇ ਇਲਜ਼ਾਮ ਲੱਗ ਗਏ ਆ ਤੇ ਉਧਰੋਂ ਇਹਦੇ ਮਨ ਚੋਂ ਚੁੱਕੀ ਗਈ ਆ। ਹੁਣ ਹੁਣ ਇਹਨੂੰ ਪਤਾ ਕਿੱਦਾਂ ਲੱਗੂਗਾ ਕਿ ਪੰਮ ਹੀ ਗਲਤ ਆ। ਇਹਦੇ ਮਨ 'ਚ ਗੱਲਾਂ ਹੀ ਇਹੋ ਇਹੋ ਜਿਹੀਆਂ ਮੈਂ ਪਾ ਦੇਣੀਆਂ ਆ ਜਿਹੜਾ ਯਾਦ ਕਰੂਗੀ ਵੀ ਪੰਮ ਦੀ ਗਲਤੀ ਆ ਸਾਰੀ। ਇਹਨੂੰ ਤੇ ਮੈਂ ਇੰਨਾ ਕੁ ਗਲਤ ਕਰ ਦੇਣਾ ਨਾ, ਇਹਦੀਆਂ ਕੁੜੀਆਂ ਵੀ ਇਹਦਾ ਨਾਂ ਨਾ ਲਿਆ ਕਰਨਗੀਆਂ, ਉਹ ਵੀ ਥਰ ਥਰ ਕੰਬਿਆ ਕਰਨਗੀਆਂ ਵੀ ਮੰਮੀ ਲਾਗੇ ਬਹਿਣਾ ਨਹੀਂ ਹੈਗਾ, ਤਾਈ ਲਾਗੇ ਹੀ ਬਹਿਣਾ ਵਾ। ਚੱਲ ਹਾਂ, ਪਹਿਲਾਂ ਪੈਸੇ ਤੇ ਲੈ ਹਾਂ ਆਪਣੇ। ਉੱਦਾਂ ਵੈਸੇ ਨਾ ਪੈਸੇ ਦੇਣ ਨੂੰ ਤੇ ਜੀ ਨਹੀਂ ਕਰਨ ਡਿਆ ਮੇਰਾ, ਹੈ ਵੀ ਚਾਰ ਹਜ਼ਾਰ ਰੁਪਈਆ ਹੀ ਉਹ। ਚੱਲ ਕੋਈ ਨਹੀਂ ਪੰਮ, ਆ ਘੜੀ ਦੀ ਘੜੀ ਦੇ ਪੈਸੇ ਤੂੰ ਫੜ ਲਾ ਹਾਂ, ਬਾਅਦ ਚੋਂ ਬਹਾਨੇ ਨਾਲ ਤੇਰੇ ਕੋਲ ਮੈਂ ਪੈਸੇ ਕਢਾ ਲੈਣੇ ਆ। ਮੈਨੂੰ ਕਿਹੜਾ ਚੰਗਾ ਲੱਗਣਾ ਤੈਨੂੰ ਪੈਸੇ ਫੜਾਉਂਦੀ ਨੂੰ। ਪੈਸੇ ਤੇ ਮੇਰੇ ਕੋਲ ਹੀ ਆਉਣੇ ਆ ਫੇਰ ਮੁੜ ਕੇ।